ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਜ਼ਰੂਰੀ ਇੱਕ ਸਬਜੈਕਟ ਲੈ ਕੇ, ਜੋ ਸਿਚੁਏਸ਼ਨ ਦੇ ਹਿਸਾਬ ਨਾਲ ਅਤਿਅੰਤ ਜ਼ਰੂਰੀ ਹੈ, ਮੈਂ ਤੁਹਾਡੇ ਨਾਲ ਰੂਬਰੂ ਹੋਇਆ। ਉਹਦਾ ਮੇਨ ਕਾਰਨ ਇਹ ਹੈ ਕਿ ਕੌਮੀ ਤੌਰ 'ਤੇ ਜਿਹੜੇ ਅਸੀਂ ਸਿੱਖ ਹਾਂ, ਬਹੁਤ ਲੰਮਾ ਸਮਾਂ ਹੋ ਗਿਆ ਸਾਡੇ ਨਾਲ ਇੱਕੋ ਤਰ੍ਹਾਂ ਦਾ ਐਟੀਚਿਊਡ ਅੱਡ ਅੱਡ ਹਕੂਮਤਾਂ ਅਖਤਿਆਰ ਕਰ ਰਹੀਆਂ ਨੇ, ਪਰ ਅਸੀਂ ਉਹਨਾਂ ਨੂੰ ਅੱਡ ਅੱਡ ਰੂਪ 'ਚ ਦੇਖ ਰਹੇ ਹਾਂ। ਅਜਿਹਾ ਨਹੀਂ ਹੈ। ਉਹਨਾਂ ਦਾ ਨਾਮ ਅਲੱਗ ਹੋ ਸਕਦਾ ਹੈ, ਪਰ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਇੱਕੋ ਹੀ ਹੈ। ਜਿਹੜੀ ਕੱਲ੍ਹ ਘਟਨਾ ਵਾਪਰੀ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ, ਹੁਣ ਲੰਮੇ ਸਮੇਂ ਤੋਂ ਉੱਥੇ ਇੱਕ ਮੋਰਚਾ ਚੱਲ ਰਿਹਾ ਹੈ। ਮੋਰਚਾ ਕੌਣ ਚਲਾ ਰਿਹਾ ਹੈ? ਮੁੱਖ ਤੌਰ 'ਤੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕਿ ਵਾਰਸ ਪੰਜਾਬ ਦੇ ਮੁਖੀ ਨੇ, ਡਿਬਰੂਗੜ੍ਹ ਦੇ ਵਿੱਚ ਉਹਨਾਂ ਨੂੰ ਆਪਣੇ ਸਾਥੀਆਂ ਸਮੇਤ ਅਨਨਸੈਸਰੀ NSA ਲਾ ਕੇ ਕੈਦ ਕੀਤਾ ਹੋਇਆ। ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਤਬਦੀਲ ਕਰਨ ਵਾਸਤੇ ਇੱਕ ਮੋਰਚਾ ਲੱਗਿਆ ਹੈ, ਉਹਨਾਂ ਦੇ ਮਾਤਾ ਜੀ ਵੱਲੋਂ, ਪਿਤਾ ਜੀ ਵੱਲੋਂ ਤੇ ਸਾਰੇ ਹੋਰ ਸਾਥੀ ਤੇ ਬੰਦੀ ਸਿੰਘ ਜਿਹੜੇ ਹੈਗੇ ਨੇ ਉਹਨਾਂ ਦੇ ਨਾਲ, ਉਹਨਾਂ ਦੇ ਪੇਰੈਂਟਸ, ਕਲਸੀ ਸਾਹਿਬ ਦੇ ਮਿਸਿਸ, ਉਹ ਸਾਰੇ ਆਉਂਦੇ ਨੇ। ਅਸੀਂ ਪਾਰਟੀ ਤੌਰ 'ਤੇ ਉੱਥੇ ਜਾਂਦੇ ਹਾਂ। ਸਾਡੇ ਉਹ ਅੰਮ੍ਰਿਤਸਰ ਸਾਹਿਬ ਵਾਲੇ, ਮਾਝੇ ਵਾਲੇ ਸਾਡੇ ਲੀਡਰ ਅਕਸਰ ਉੱਥੇ ਜਾਂਦੇ ਨੇ। ਹੁਣ ਕੱਲ੍ਹ ਜਿਹੜਾ ਇੱਕ ਅੱਜ ਦਾ ਦਿਨ ਮਾਰਚ ਕੱਢਣਾ ਸੀ, ਜਿਹਦੀ ਮਾਤਾ ਜੀ ਨੇ, ਬੀਬੀ ਜੀ ਨੇ ਸਪੋਰਟ ਕੀਤੀ ਕਿ ਸਾਰੇ ਸਿੱਖ ਉੱਥੇ ਆਉਣ। ਹੁਣ ਉਹ ਜਾ ਰਹੇ ਨੇ ਦਮਦਮਾ ਸਾਹਿਬ। ਕੀ ਸਿੱਖ ਇੱਕ ਤਖਤ ਸਾਹਿਬ ਤੋਂ ਚੱਲ ਕੇ ਦੂਜੇ ਤਖਤ ਸਾਹਿਬ, ਅਕਾਲ ਤਖਤ ਸਾਹਿਬ ਤੇ ਨਹੀਂ ਆ ਸਕਦੇ? ਇੱਕ ਸਵਾਲ ਤਾਂ ਇਹ ਹੈ। ਉੱਥੇ ਜਾਂਦਿਆਂ ਨੂੰ ਰਸਤੇ ਵਿੱਚ ਮਾਤਾ ਜੀ ਨੂੰ ਜ਼ਬਰਦਸਤੀ ਘੇਰ ਕੇ, ਜਿਵੇਂ ਕੱਲ੍ਹ ਵੀਡੀਓ ਵਿੱਚ ਵੀ ਜਿੰਨਾ ਕੁ ਇੱਕ ਅੱਧਾ ਮਿੰਟ ਉਹ ਬੋਲ ਸਕੇ, ਉਹਨਾਂ ਨੇ ਦੱਸਿਆ ਕਿ ਸਾਡੇ ਬੈਗ ਤੇ ਸਾਡੇ ਪਰਸ ਵੀ ਖੋਹ ਲਏ ਨੇ। ਇਹ ਮੈਂ ਹਕੂਮਤ ਨੂੰ ਨਹੀਂ ਕਹਿ ਰਿਹਾ, ਹਕੂਮਤ ਤਾਂ ਕਰ ਰਹੀ ਹੈ, ਮੈਂ ਸਿੱਖਾਂ ਨੂੰ ਕਹਿ ਰਿਹਾ ਆਲ ਓਵਰ ਵਰਲਡ ਕਿ ਇਹ ਘਟਨਾ ਕੀ ਤੁਹਾਡੇ ਨਾਲ ਪਹਿਲੀ ਵਾਰ ਹੋਈ ਹੈ? 1978 ਤੋਂ ਲੈ ਕੇ, ਮੈਂ ਉਸ ਤੋਂ ਵੀ ਪਿੱਛੇ ਜਾ ਕੇ 1947 ਤੋਂ ਜਦੋਂ ਤੁਸੀਂ ਦੇਖਦੇ ਆਓਗੇ, ਇਹੋ ਜਿਹੀਆਂ ਘਟਨਾਵਾਂ ਸਾਡੇ ਨਾਲ ਬਹੁਤ ਵਾਰ ਹੋਈਆਂ ਨੇ ਤੇ ਸੰਭਾਵਨਾ ਹੈ ਕਿ ਬਹੁਤ ਵਾਰ ਹੋਣਗੀਆਂ ਵੀ।
ਉਹਦਾ ਕੀ ਕਾਰਨ ਹੈ ਜਿਹੜਾ ਮੈਂ ਬੈਠ ਕੇ ਹੀ ਕਹਿ ਤਾ ਕਿ ਬਹੁਤ ਵਾਰ ਹੋਣਗੀਆਂ ਵੀ, ਕਿਉਂਕਿ ਅਸੀਂ ਸਿੱਖ ਬਹੁਤੇ ਤੌਰ 'ਤੇ ਜ਼ਿਆਦਾ ਗਿਣਤੀ ਵਿੱਚ ਇਹ ਨਹੀਂ ਸਮਝ ਸਕੇ ਕਿ ਇਹਨਾਂ ਨੂੰ ਠੱਲ ਕਿਵੇਂ ਪਾਉਣੀ ਹੈ। ਹੁਣ ਅੱਜ ਸਮਝਣ ਲਈ ਤੁਹਾਡੇ ਲਈ ਇਹ ਜ਼ਰੂਰੀ ਹੈ ਕਿ ਹਕੂਮਤ ਨੇ ਟਾਰਗੇਟ ਕਿਹਨੂੰ ਕੀਤਾ ਹੈ। ਇਸ ਪੰਥਕ ਕੰਮ ਵਿੱਚ ਦੇ ਲਈ ਹਕੂਮਤ ਦੀ ਨਿਗਾਹ ਦੇ ਵਿੱਚ ਅਸਲ ਵਿੱਚ ਸਰਗਰਮ ਕੌਣ ਹੈ, ਇਹ ਕੱਲ੍ਹ ਦਾ ਮੈਸੇਜ ਹੈ ਜਿਹੜਾ ਉਹ ਸਿੱਖਾਂ ਨੂੰ ਜਾ ਰਿਹਾ ਹੈ। ਸਿੱਖ ਨੂੰ ਕਿੰਨਾ ਕੁ ਰਿਸੀਵ ਕਰਦੇ ਨੇ, ਐਨਾਲਾਈਜ਼ ਕਰਦੇ ਨੇ, ਵਰਕ ਕਰਦੇ ਨੇ, ਇਹ ਫਿਊਚਰ 'ਤੇ ਇਹਦੇ 'ਤੇ ਫਿਊਚਰ ਡਿਪੈਂਡ ਹੈ। ਹੁਣ ਇੱਕ ਤਾਂ ਉਹਨਾਂ ਦਾ ਪਰਿਵਾਰ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਦਾ, ਉਹਨਾਂ ਦੇ ਮਾਤਾ ਜੀ, ਮਾਤਾ ਜੀ ਦੇ ਨਾਲ ਤਿੰਨ ਚਾਰ ਬੀਬੀਆਂ ਹੋਰ, ਤੇ ਨਾਲ ਹੋਰ ਕੌਣ ਫੜਿਆ? ShiromaniAkaliDalAmritsar ਦੇ ਜਨਰਲ ਸੈਕਟਰੀ ਸਰਦਾਰ ਹਰਪਾਲ ਸਿੰਘ ਬਲੇਰ, ਸਾਡੇ ਜਥੇਬੰਦਕ ਸਕੱਤਰ ਜਸਬੀਰ ਸਿੰਘ ਬੱਚੜੇ ਅਤੇ ਉਹਨਾਂ ਦੇ ਸਾਥੀ ਨਿਸ਼ਾਨ ਸਿੰਘ ਹੁਣੀ ਮੀਆਂਪੁਰ ਸਾਹਿਬ, ਇਹ ਸਾਰੇ ਸਾਥੀ ਉਹਨਾਂ ਦੇ ਫੜ ਕੇ ਅੰਦਰ ਦੇ ਤੇ। ਕੋਈ ਹੋਰ ਬੰਦਾ ਜਿਹੜਾ ਕੇਵਲ ਦਾਅਵਾ ਕਰਦਾ ਹੈ ਕਿ ਉਹ ਸਿੱਖਾਂ ਦਾ ਖੈਰ ਖਵਾਹ ਹੈ, ਉਹਨੂੰ ਨਹੀਂ ਫੜਿਆ ਗਿਆ। ਕਿਉਂ? ਕਿਉਂਕਿ ਉਹਨਾਂ ਤੋਂ ਹਕੂਮਤ ਨੂੰ ਕੋਈ ਮਹਿਸੂਸ ਹੀ ਨਹੀਂ ਹੁੰਦਾ ਖਤਰਾ ਕਿ ਇਹ ਇਕੱਠੇ ਕਰਕੇ ਲੋਕਾਂ ਨੂੰ ਉਸ ਮਾਰਚ ਵਿੱਚ ਲੈ ਜਾਏਗਾ। ਹਾਂ, ਇਹ ਜ਼ਰੂਰ ਪਤਾ ਹੈ ਕਿ ਉਹ ਬਿਆਨ ਦੇ ਦੇਗਾ, ਸਾਨੂੰ ਕੀ ਫਰਕ ਪੈਣਾ ਹੈ, ਉਹ ਕਿਸੇ ਸਟੇਜ 'ਤੇ ਬੋਲ ਦੂਗਾ, ਅਸੀਂ ਕੀ ਲੈਣਾ, ਹਕੂਮਤ ਕਹਿੰਦੀ ਹੈ। ਪਰ ਜੇ ਕੋਈ ਧਰਤੀ 'ਤੇ ਆ ਕੇ ਕੰਮ ਕਰੂਗਾ ਤੇ ਪਿਛਲੇ 40 ਸਾਲ ਤੋਂ ਕਰ ਰਿਹਾ ਹੈ ਪੋਲੀਟੀਕਲੀ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ। ਸੋ ਕੱਲ੍ਹ ਦਾ ਮੈਸੇਜ ਸਮਝੋ ਤੇ ਆਪਣੇ ਭਵਿੱਖ ਵਿੱਚ ਇਹਨੂੰ ਫਿਰ ਬਾਰ-ਬਾਰ ਲਿਆਓ ਕਿ ਕਿਹੜਾ ਕਸੂਰ ਅੱਜ ਦੇ ਇਕੱਠ ਬਾਰੇ, ਮਾਰਚ ਬਾਰੇ ਬੀਬੀ ਜੀ ਨੇ ਕੀਤਾ ਹੈ, ਹਰਪਾਲ ਸਿੰਘ ਬਲੇਰ ਨੇ ਕੀਤਾ ਹੈ, ਦੂਜੇ ਜਨਰਲ ਸਕੱਤਰ ਸਾਡੇ ਸਰਦਾਰ ਉਪਕਾਰ ਸਿੰਘ ਸੰਧੂ, ਉਹ ਘਰ 'ਚ ਰਾਤ ਦੇ ਕੱਲ੍ਹ ਦੁਪਹਿਰ ਤੋਂ ਬਾਅਦ ਘਰ ਦੇ ਵਿੱਚੋਂ ਬਾਹਰ ਨਹੀਂ ਆਉਣ ਦੇ ਰਹੇ ਤੇ ਨਾ ਕਿਸੇ ਨੂੰ ਘਰੇ ਜਾਣ ਦੇ ਰਹੇ ਨੇ। ਬਾਲਿਆਂ ਵਾਲੀ ਸਾਹਿਬ ਸਾਡੇ ਜਿਹੜੇ ਤਲਵੰਡੀ ਸਾਬੋ ਦੇ ਨੇੜੇ ਨੇ ਬਠਿੰਡੇ, ਉਹ ਆਪਣੇ ਘਰ 'ਚ ਅਰੈਸਟ ਕੀਤੇ ਹੋਏ ਨੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹਨਾਂ ਨੂੰ ਜੋੜੋ ਕੌਮ ਜੀ, ਮੈਂ ਸਿੱਖ ਕੌਮ ਨੂੰ ਦੋ ਹੱਥ ਜੋੜ ਕੇ ਚਰਨਾਂ 'ਚ ਬੇਨਤੀ ਕਰਦਾ ਕਿ ਅੱਜ ਅਸੀਂ ਜਿਉਂਦੇ ਹਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਰਾਹ ਦਿਖਾਇਆ ਹੈ, ਸਾਡੇ ਲਈ ਨਿਰਧਾਰਤ ਕੀਤਾ ਹੈ, ਉਹਦੇ ਮੁਤਾਬਕ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਅੱਜ ਸਾਨੂੰ ਕਰਨਾ ਪਏਗਾ, ਕਿਸੇ ਹੋਰ ਨੇ ਨਹੀਂ ਕਰਨਾ। ਜਦੋਂ ਸੱਚੇ ਪਾਤਸ਼ਾਹ ਸੀ ਸਰੀਰਕ ਤੌਰ ਤੇ, ਸੱਚੇ ਪਾਤਸ਼ਾਹ ਕਰਦੇ ਰਹੇ ਨੇ। ਅੱਜ ਸੱਚੇ ਪਾਤਸ਼ਾਹ ਦੀ ਉੱਮਤ ਹੈ, ਉਹ ਕੌਣ ਹੈ? ਉਹ ਅਸੀਂ ਹਾਂ। ਸਾਨੂੰ ਆਪਣੀ ਬਾਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ ਦੀ ਜ਼ਿੰਮੇਵਾਰੀ ਸਾਂਭਣੀ ਪਏਗੀ ਤੇ ਭਾਈ ਗੁਰਦਾਸ ਜੀ ਵਾਂਗ ਹੋਰ ਸਾਡੇ ਜਿਹੜੇ ਵਿਦਵਾਨ ਲੋਕ ਨੇ ਉਹਨਾਂ ਵਾਂਗ ਇਹਨੂੰ ਨਿਰੀਖਣ ਕਰਨਾ ਪਊਗਾ, ਐਨਾਲਾਈਜ਼ ਕਰਨਾ ਪਊਗਾ। ਕਦੇ ਵੀ ਗਲਤੀ ਦੁਹਰਾਓ ਨਾ ਤੇ ਕੌਮੀ ਤੌਰ ਤੇ ਫੈਸਲੇ ਜਿਹੜੇ ਨੇ ਉਹ ਇਕੱਠੇ ਹੋ ਕੇ ਲਓ। ਪਰ ਇਕੱਠੇ ਕੌਣ ਹੋਵੋ? ਜਿਹੜੇ ਸਿਧਾਂਤ ਨੂੰ ਸਮਝਦੇ ਨੇ ਤੇ ਸਿਧਾਂਤ ਦੇ ਉੱਪਰ ਚੱਲਦੇ ਆ ਰਹੇ ਨੇ। ਇਹ ਮੈਂ ਬੇਨਤੀਆਂ ਕਰਨੀਆਂ ਸੀ। ਬਹੁਤ ਕੁਝ ਇਹਦੇ ਚੋਂ ਸਮਝਣ ਵਾਲਾ ਹੈ। ਜੇ ਆਪ ਜੀ ਸਾਰੇ ਸਹਿਮਤ ਹੋਵੋਗੇ ਤਾਂ ਆਪਾਂ ਇਕੱਠੇ ਹੋ ਜਾਂਗੇ। ਜਿੰਨੇ ਕੁ ਆਪਾਂ ਇਕੱਠੇ ਹੋ ਜਾਂਗੇ, ਉਨੇ ਹੀ ਸਾਡੀਆਂ ਦੁਸ਼ਵਾਰੀਆਂ ਜਿਹੜੀਆਂ ਨੇ ਉਹ ਘਟਣਗੀਆਂ। ਨਹੀਂ ਤਾਂ ਫਿਰ ਜਿਸ ਤਰ੍ਹਾਂ ਚੱਲੀਆਂ ਆ ਰਹੀਆਂ ਨੇ 50 ਸਾਲ ਤੋਂ ਲਗਾਤਾਰ ਮੈਂ ਦੇਖਦਾ ਆ ਰਿਹਾ, ਉਹ ਅੱਗੇ ਵੀ ਚੱਲਣ ਦੀ ਸੰਭਾਵਨਾ ਵੱਧ ਸਕਦੀ ਹੈ। ਮੈਂ ਇੱਕ ਤਾਂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਹਾਜ਼ਰ ਨਾਜ਼ਰ ਮੰਨ ਕੇ ਬੇਨਤੀਆਂ ਅਰਦਾਸਾਂ ਵੀ ਕਰਦਾ ਤੇ ਦੂਜੇ ਪਾਸੇ ਕੌਮ ਨੂੰ ਕਹਿਣਾ ਕਿ ਅਸੀਂ ਲੜਾਈ ਜਿਹੜੀ ਹੈ ਉਹ ਅੱਜ ਦੇ ਹਾਲਾਤ ਮੁਤਾਬਕ ਮਾਨਸਿਕ ਤੌਰ ਤੇ ਨਾਲ ਨਾਲ ਸਰੀਰਕ ਤੌਰ ਤੇ ਅੱਜ ਦੇ ਸੰਦਰਭ ਵਿੱਚ ਤਿਆਰ ਹੋ ਕੇ ਆਪਾਂ ਲੜਾਈ ਲੜੀਏ। ਸਰਦਾਰ SimranjitSinghMann ਦੀ ਸਾਰੀ ਜ਼ਿੰਦਗੀ ਦੇਖ ਲਓ, ਖਾਸ ਕਰ 7 ਜੂਨ 1984 ਤੋਂ ਲੈ ਕਰਕੇ ਅੱਜ ਕਿਹੜੀ ਤਰੀਕ ਹੈ ਜੀ ਅੱਜ?
8 ਜੀ।
8 ਅਪ੍ਰੈਲ 2024 ਤੱਕ ਮੈਂ ਇਹ ਸਾਰੀਆਂ ਘਟਨਾਵਾਂ 40 ਸਾਲ ਦੀਆਂ ਮੈਂ ਦੇਖ ਰਿਹਾ। ਸੋ ਉਹਨਾਂ ਦੇ ਵਿੱਚ ਵੀ ਐਨਾਲਾਈਜ਼ ਕਰੋ ਤੇ ਸਾਰੇ ਮੈਂ ਬੇਨਤੀ ਕਰਦਾ ਵੀ ਆਪਣੇ ਆਪਣੇ ਤਰੀਕੇ ਦੇ ਨਾਲ, ਪਰ ਕਰੋ ਉਹ ਜਿਹੜਾ ਅੱਜ ਲੋੜੀਂਦਾ ਹੈ ਤੇ ਜਿਹੜਾ ਅੱਜ ਹਕੂਮਤ ਦੇ ਮਤਲਬ ਕਿ ਜ਼ੁਲਮ ਨੂੰ ਠੱਲ ਪਾਉਣ ਲਈ ਸਾਡਾ ਇਕੱਠਾ ਹੋਣਾ ਸਿਧਾਂਤਕ ਤੌਰ ਤੇ ਜ਼ਰੂਰੀ ਹੈ, ਉਹ ਕਰੀਏ। ਬਸ ਇਹ ਬੇਨਤੀਆਂ ਮੈਂ ਕਰਨਾ ਚਾਹੁੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।